ਸਤਿ ਸ਼੍ਰੀ ਅਕਾਲ ਜੀ, ਡਾਕਟਰ ਸੁਰਿੰਦਰ ਸੋਢੀ, ਸਰਹੱਦੀ ਲੋਕ ਸੇਵਾ ਸਮਿਤੀ ਤਰਨਤਾਰਨ ਤੋਂ ਗੱਲ ਕਰ ਰਹੇ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਤੇਰਾਂ ਅਪ੍ਰੈਲ ਵਿਸਾਖੀ ਵਾਲਾ ਦਿਨ ਸਾਰਿਆਂ ਲਈ ਇੱਕ ਖੁਸ਼ੀਆਂ ਭਰਿਆ ਦਿਨ ਹੁੰਦਾ। ਇਹ ਸਾਡਾ ਨਵਾਂ ਸਾਲ ਵੀ ਹੈ ਤੇ ਇਸ ਦਿਨ ਅ, ਹਰ ਇੱਕ ਬੱਚੇ ਤੋਂ ਲੈ ਕੇ ਅਗਰ ਬਜ਼ੁਰਗ ਦੀ ਗੱਲ ਕੀਤੀ ਜਾਵੇ, ਸਾਰੇ ਹੀ ਇਸ ਤਿਉਹਾਰ ਨੂੰ ਬੜੇ ਖੁਸ਼ੀਆਂ ਭਰੇ ਦਿਨ ਨਾਲ ਮਨਾਉਂਦੇ ਨੇ, ਸਵੇਰ ਤੋਂ ਲੈ ਕੇ ਰਾਤ ਤੱਕ। ਤੇ ਇਸ ਤਿਉਹਾਰ ਨੂੰ ਮਨਾਉਣ ਦੇ ਅਲੱਗ-ਅਲੱਗ ਕਾਰਨ ਨੇ। ਪਹਿਲਾ ਕਾਰਨ ਹੈ ਕਿ ਇਸ ਦਿਨ, ਵਿਸਾਖੀ ਵਾਲੇ ਦਿਨ, ਸਾਡੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਸਵੀਂ ਪਾਤਸ਼ਾਹੀ ਜੀ ਨੇ ਸਥਾਪਨਾ ਕੀਤੀ ਸੀ ਖਾਲਸਾ ਪੰਥ ਦੀ, ਜੋ ਅੱਜ ਵੀ ਸਾਡਾ ਅੱਜ ਦਾ ਨਾਮ ਹੈ। ਅ, ਅਗਰ ਕੁੜੀਆਂ ਦੀ ਗੱਲ ਕੀਤੀ ਜਾਵੇ ਤਾਂ ਔਰਤਾਂ ਦੇ ਪਿੱਛੇ ਕੌਰ ਤੇ ਅ, ਜੋ ਆਦਮੀ ਨੇ ਉਹਨਾਂ ਦੇ ਪਿੱਛੇ ਸਿੰਘ ਦਾ ਨਾਮ ਦਿੱਤਾ ਗਿਆ। ਫਿਰ ਜੇਕਰ ਗੱਲ ਕੀਤੀ ਜਾਵੇ ਤੇਰਾਂ ਅਪ੍ਰੈਲ ਦੀ, ਤਾਂ ਤੇਰਾਂ ਅਪ੍ਰੈਲ ਨੂੰ ਜਲਿਆਂਵਾਲੇ ਬਾਗ ਦੇ ਵਿੱਚ ਇੱਕ ਖੂਨੀ ਸਾਕਾ ਹੋਇਆ ਸੀ, ਜਿਹੜਾ ਉਸ ਸ਼ਹਾਦਤ ਨੂੰ ਦੱਸਦਾ ਹੈ। ਤੇ ਉਸੇ ਦਿਨ ਹੀ ਤੇਰਾਂ ਅਪ੍ਰੈਲ ਦਾ ਜੇਕਰ ਦਿਨ ਕਿਹਾ ਜਾਵੇ ਤਾਂ ਉਹ ਦਿਨ ਸਾਡੇ ਕਿਸਾਨਾਂ ਲਈ ਬੜਾ ਖੁਸ਼ੀਆਂ ਭਰਿਆ ਦਿਨ ਹੁੰਦਾ ਕਿ ਉਸ ਦਿਨ ਕਣਕ ਦੀ ਜਿਹੜੀ ਵਾਢੀ ਹੈ ਉਹ ਸ਼ੁਰੂ ਕੀਤੀ ਜਾਂਦੀ ਹੈ। ਪਰਮਾਤਮਾ ਹਰ ਸਾਲ ਇਸੇ ਤਰ੍ਹਾਂ ਹੀ ਖੁਸ਼ੀਆਂ ਭਰਿਆ ਲੈ ਕੇ ਆਵੇ, ਹਰ ਪਰਿਵਾਰ ਵਿੱਚ ਹੱਸਦੇ ਵਸਦੇ ਰਹੋ, ਖੁਸ਼ ਰਹੋ। ਅਹ ਹਮੇਸ਼ਾ ਹੀ ਰੱਬਾ ਰੱਬ ਅੱਗੇ, ਉਸ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਕਿਸੇ ਨੂੰ ਵੀ ਕੋਈ ਵੀ ਦੁੱਖ ਤਕਲੀਫ ਨਾ ਹੋਵੇ ਤੇ ਇਹ ਦਿਨ ਜਿਹੜਾ ਹੈ ਸਭ ਲਈ ਖੁਸ਼ੀਆਂ ਭਰਿਆ ਆਵੇ। ਧੰਨਵਾਦ।